ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੂਹੀ ਰਾਗ ਚੌਥੇ ਨਾਨਕ ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਉਚਾਰਨ ਕਰਦੇ ਹਨ, ਜਿਨ ਕੈ ਅੰਤਰ ਵਸਿਆ ਮੇਰਾ ਹਰ ਹਰ, ਤਿਨ ਕੇ ਸਭ ਰੋਗ ਗਵਾਏ। ਜਿਨ੍ਹਾਂ ਦੇ ਹਿਰਦੇ ਦੇ ਵਿੱਚ ਪ੍ਰਭੂ ਪਤੀ ਪਿਆਰਾ ਵਸ ਗਿਆ, ਤਿਨਾਂ ਦੇ ਸਾਰੇ ਰੋਗ ਖਤਮ ਹੋ ਗਏ, ਸਰੀਰਕ ਰੋਗ ਖਤਮ ਹੋ ਗਏ, ਘਰੇਲੂ ਰੋਗ ਖਤਮ ਹੋ ਗਏ ਤੇ ਮੁਕਤ ਭਏ ਜਿਨ ਹਰ ਨਾਮ ਧਿਆਇਆ, ਤਿਨ ਪਵਿੱਤ ਪਰਮ ਪਦ ਪਾਏ। ਤੇ ਪਿਆਰਿਓ, ਜਿਹੜਾ ਸੱਚੇ ਮਨ ਦੇ ਨਾਲ ਗੁਰੂ ਨਾਲ ਜੁੜ ਗਿਆ ਨਾ, ਉਹ ਜੰਮਣ ਮਰਨ ਤੋਂ ਰਹਿਤ ਹੋ ਜਾਏਗਾ। ਹਰੀ ਪਰਮਾਤਮਾ ਦੇ ਸਿਮਰਨ ਕੀਤਿਆਂ, ਹਰੀ ਪਰਮਾਤਮਾ ਨੂੰ ਧਿਆਇਆਂ, ਅਕਾਲ ਪੁਰਖ ਪਰਮਾਤਮਾ ਦੀ ਉਸਤਤੀ ਕੀਤਿਆਂ, ਤਿਨ ਪਵਿੱਤ ਪਰਮ ਪਦ ਪਾਏ, ਉੱਚਾ ਪਦ ਪ੍ਰਾਪਤ ਹੋ ਜਾਵੇਗਾ, ਬੈਠਣ ਜੋਗੀ ਅੱਗੇ ਜਗ੍ਹਾ ਮਿਲ ਜਾਵੇਗੀ। ਪਿਆਰਿਓ, ਮੇਰੇ RAM ਹਰ ਜਨ ਆਰੋਗ ਭਏ। ਐ ਮੇਰੇ ਰਾਮ, ਐ ਮੇਰੇ ਹਰੀ, ਐ ਮੇਰੇ ਪ੍ਰਮਾਤਮਾ, ਐ ਵਾਹਿਗੁਰੂ, ਤੇਰੇ ਸੇਵਕ ਅਰੋਗ ਹੋ ਗਏ ਤੇਰਾ ਨਾਮ ਜਪਿਆ। ਗੁਰ ਬਚਨੀ ਜਿਨ੍ਹਾਂ ਜਪਿਆ ਮੇਰਾ ਹਰ, ਹਰ ਤਿਨ ਕੇ ਹਉਮੈ ਰੋਗ ਗਏ। ਜਿਨ੍ਹਾਂ ਨੇ ਗੁਰੂ ਦੇ ਬਚਨ ਨੂੰ ਮੰਨ ਕੇ ਪਿਆਰਿਓ ਪਰਮੇਸ਼ਰ ਦੇ ਨਾਲ ਜੁੜਨਾ ਕੀਤਾ, ਸਭ ਤੋਂ ਵੱਡਾ ਰੋਗ ਆ ਹਉਮੈ ਦਾ। ਹਉਮੈ ਭਾਵ ਮੈਂ, ਮੇਰੀ, ਮੈਂ ਕੀਤਾ, ਉਹ ਮੈਂ ਕੀਤਾ, ਆ ਵੀ ਮੈਂ ਕੀਤਾ ਸੀ, ਮੈਂ ਨਾ ਕਰਦਾ ਤੇ ਹੋਣਾ ਹੀ ਨਹੀਂ ਸੀ। ਇਹਨੂੰ ਕਹਿੰਦੇ ਪਿਆਰਿਓ ਹਉਮੈ ਦਾ ਰੋਗ। ਕਰਕੇ ਵੀ ਪਰਮੇਸ਼ਰ ਤੇ ਛੱਡ ਦਈਏ, ਮਾਲਕ ਕਰਨ ਵਾਲਾ ਤੂੰ, ਮੈਂ ਕੌਣ ਹੈ, ਤੂੰ ਕੀਤਾ ਹੈ। ਜਿਸ ਦਿਨ ਪਿਆਰਿਓ ਤੂੰ ਦੀ ਆਵਾਜ਼ ਨਿਕਲਣੀ ਸ਼ੁਰੂ ਹੋ ਗਈ, ਉਸ ਦਿਨ ਪਰਮਾਤਮਾ ਦੀਆਂ ਬਖਸ਼ਿਸ਼ਾਂ ਸ਼ੁਰੂ ਹੋ ਜਾਣਗੀਆਂ। ਜਿਸ ਦਿਨ ਤੂੰ ਦਾ ਮੁਹਾਵਰਾ ਅੰਦਰ ਚੱਲ ਪਿਆ ਪਿਆਰਿਓ, ਹਉਮੈ ਦਾ ਰੋਗ ਨਸ਼ਟ ਹੋ ਜਾਏਗਾ। ਹਉਮੈ ਦਾ ਰੋਗ ਖਤਮ ਹੋ ਗਿਆ ਤੇ ਬਾਕੀ ਰੋਗ ਵੀ ਖਤਮ ਹੋ ਜਾਣਗੇ। ਤੇ ਫਿਰ ਮੇਰਾ ਸਤਿਗੁਰੂ ਕਹਿੰਦਾ, ਮੇਰੇ RAM ਹਰ ਜਨ ਅਰੋਗ ਭਏ। ਹਰੀ ਪਰਮਾਤਮਾ ਨੂੰ ਮੰਨਣ ਵਾਲੇ ਅਰੋਗ ਹੋ ਜਾਂਦੇ ਨੇ ਪਿਆਰਿਓ। ਜਬ ਲਗ ਮੇਰੀ ਮੇਰੀ ਕਰੈ, ਤਬ ਲਗ ਕਾਜ ਏਕ ਨਹੀਂ ਸਰੇ। ਪਿਆਰਿਓ, ਸਤਿਗੁਰੂ ਕਹਿੰਦਾ ਜੇ ਮੇਰੀ ਮੇਰੀ ਹਿਰਦੇ 'ਚ ਹੋਵੇਗੀ ਨਾ ਤੇ ਕੰਮ ਹੁੰਦਾ ਵੀ ਨਹੀਂ ਸੌਰਦਾ ਕਿ ਮੈਂ ਕੀਤਾ।
ਜਬ ਮੇਰੀ ਮੇਰੀ ਮਿਟ ਜਾਏ, ਤੇ ਜਦੋਂ ਮਾਲਕ ਦੇ ਦਰ ਤੇ ਡਿੱਗ ਪਿਆ ਨਾ, ਅਖੀਰ ਕੰਮ ਨਹੀਂ ਹੁੰਦਾ, ਸਤਿਗੁਰੂ ਹੁਣ ਤੂੰ ਕਰ, ਤਬ ਪ੍ਰਭ ਕਾਜ ਸਵਾਰੇ ਆਏ। ਫਿਰ ਸਤਿਗੁਰੂ ਹਾਜ਼ਰ ਹੋ ਜਾਂਦਾ ਜੀ, ਫਿਰ ਉਹ ਕਾਰਜ ਕਰਦਾ ਹੈ। ਬੜੀਆਂ ਕਹਾਣੀਆਂ ਨੇ। ਜਿਸ ਵੇਲੇ ਜਿਹੜਾ ਦਰੋਪਦੀ ਦਾ ਚੀਰ ਹਰਨ ਕਰਨਾ ਸੀ, ਜੂਏ ਦੇ ਵਿੱਚ ਹਾਰ ਗਏ ਪਾਂਡਵ, ਤੇ ਜਦੋਂ ਦਰੋਪਦੀ ਨੂੰ ਸੁਨੇਹਾ ਦਿੱਤਾ ਕਿ ਤੇਰਾ ਚੀਰ ਹਰਨ ਹੋਣਾ ਹੈ, ਤੈਨੂੰ ਸਭਾ ਦੇ ਵਿੱਚ ਨਗਨ ਕੀਤਾ ਜਾਵੇਗਾ, ਹੁਕਮ ਹੋਇਆ ਹੈ ਵਾਲਾਂ ਤੋਂ ਫੜ ਕੇ ਧੂਹ ਕੇ ਦਰਬਾਰ 'ਚ ਲਿਜਾਣ ਦਾ। ਮਨ ਦੇ ਵਿੱਚ ਕਮਰੇ ਵਿੱਚ ਬੈਠਿਆਂ ਬੜਾ ਹੰਕਾਰ ਆਇਆ, ਕਹਿਣ ਲੱਗੀ, ਮੇਰਾ ਪਰਮੇਸ਼ਰ ਕ੍ਰਿਸ਼ਨ ਮੇਰੀ ਰੱਖਿਆ ਕਰੇਗਾ, ਮੇਰੇ ਪੰਜ ਪਤੀ ਪਾਂਡਵ ਮੇਰੀ ਰੱਖਿਆ ਕਰਨਗੇ। ਧ੍ਰਿਤਰਾਸ਼ਟਰ ਬੈਠਾ ਹੈ, ਭੀਸ਼ਮ ਪਿਤਾਮਾ ਵਰਗੇ ਬੈਠੇ ਨੇ, ਮੈਂ ਰਾਜ ਦਰਬਾਰ ਦੀ ਰਾਣੀ ਹਾਂ, ਮੇਰੇ ਨਾਲ ਇਤਨਾ ਕੌਣ ਕਰਨ ਵਾਲਾ ਜੰਮਿਆ, ਮੇਰੀ ਬਹੁਤ ਵੱਡੀ ਪਾਵਰ, ਮੈਂ ਮੇਰੀ ਮਨ ਦੇ ਵਿੱਚ ਆ ਗਈ। ਹੁਕਮ ਹੋਇਆ, ਦੁਸ਼ਾਸਨ ਨੇ ਵਾਲਾਂ ਤੋਂ ਫੜਿਆ, ਜਦੋਂ ਫੜ ਕੇ ਖਿੱਚ ਕੇ ਲਿਜਾਣ ਲੱਗਾ, ਅਜੇ ਵੀ ਮਨ ਦੇ ਵਿੱਚ ਇਹ ਆ, ਇੱਥੇ ਤਾਂ ਮੈਨੂੰ ਵਾਲਾਂ ਤੋਂ ਫੜ ਲਿਆ, ਅੱਗੇ ਮੇਰੇ ਪੰਜ ਪਤੀ ਪਾਂਡਵ ਬੈਠੇ ਨੇ, ਮੈਨੂੰ ਛੁਡਾ ਲੈਣਗੇ। ਸਭਾ ਦੇ ਵਿੱਚ ਜਾ ਕੇ ਲਿਜਾ ਕੇ ਖਿਲਾਰ ਦਿੱਤਾ, ਸਾਰਿਆਂ ਦੇ ਚਿਹਰੇ ਥੱਲੇ ਨੇ, ਪੰਜਾਂ ਪਤੀਆਂ ਦੇ ਪਾਂਡਵਾਂ ਦੇ ਚਿਹਰੇ ਵੀ ਪਿਆਰਿਓ ਥੱਲੇ ਨੇ। ਭੀਸ਼ਮ ਪਿਤਾਮਾ ਵੀ ਧਰਤੀ ਵੱਲ ਵੇਖ ਰਿਹਾ ਹੈ, ਕਿਉਂਕਿ ਨਿਯਮ ਸੀ ਜੂਏ ਦਾ, ਜੂਏ ਦੇ ਵਿੱਚ ਜਦੋਂ ਸਾਰਾ ਕੁਝ ਹਾਰ ਗਏ, ਆਪਣੀ ਘਰਵਾਲੀ ਵੀ ਹਾਰ ਗਏ। ਹੁਣ ਉੱਥੇ ਰਾਜ ਕਿਹਦਾ ਚੱਲਦਾ ਸੀ? ਦੁਰਯੋਧਨ ਦਾ। ਤੇ ਦੁਰਯੋਧਨ ਨੇ ਹੁਕਮ ਕੀਤਾ ਕਿ ਹੁਣ ਇਹਨੂੰ ਚੀਰ ਹਰਨ ਕਰ ਦਿਓ, ਇਹਦੇ ਕੱਪੜੇ ਵੀ ਸਭਾ 'ਚ ਲਾਹ ਦਿਓ, ਇਹਨਾਂ ਦੀ ਇਤਨੀ ਕੁ ਬੇਇੱਜ਼ਤੀ ਕਰੋ, ਇਹਨਾਂ ਨੂੰ ਅੱਗੇ ਵਾਸਤੇ ਪਤਾ ਲੱਗ ਜਾਵੇ। ਤੇ ਕਹਾਣੀ ਅਸਲ 'ਚ ਕੀ ਸੀ? ਮਾਮਾ ਸ਼ਕਨੀ ਬੜਾ ਚਾਲਾਂ ਦਾ ਚੱਲਦਾ ਸੀ, ਧੋਖੇ ਦੇ ਨਾਲ ਉਹਨਾਂ ਤੋਂ ਰਾਜ ਭਾਗ ਜਿੱਤ ਗਿਆ ਸੀ, ਧੋਖੇ ਨਾਲ। ਇਹ ਦਰੋਪਦੀ ਜਿਹੜੀ ਇਹ ਕ੍ਰਿਸ਼ਨ ਭਗਵਾਨ ਦੀ ਭਗਤਣੀ ਸੀ ਪਿਆਰਿਓ। ਹੁਣ ਅਜੇ ਵੀ ਉਹਦੇ ਮਨ ਦੇ ਵਿੱਚ ਹੈ। ਤੇ ਜਿਸ ਵੇਲੇ ਪਿਆਰਿਓ ਚੀਰ ਹਰਨ ਕਰਨ ਲੱਗੇ, ਸਾੜੀ ਦੰਦਾਂ ਥੱਲੇ ਖਿੱਚਣ ਲੱਗੇ, ਉਹਨੇ ਦੰਦਾਂ ਥੱਲੇ ਸਾੜੀ ਲੈ ਲਈ ਕਿ ਮੈਂ ਦੰਦਾਂ ਦੇ ਨਾਲ ਹੀ ਸਾੜੀ ਨਾਲ ਬਚਾ ਲਵਾਂ ਆਪਣੀ ਪੱਤ। ਹੁਣ ਜਦੋਂ ਦੰਦਾਂ ਥੱਲੇ ਸਾੜੀ ਲਈ ਪਿਆਰਿਓ, ਝਟਕਾ ਮਾਰਿਆ, ਸਾੜੀ ਖਿੱਚੀ ਗਈ, ਉਸ ਵੇਲੇ ਉਹਨੂੰ ਕੋਈ ਹੀਲਾ ਨਜ਼ਰ ਨਹੀਂ ਆਇਆ ਕਿ ਮੈਨੂੰ ਹੁਣ ਕੋਈ ਛੁਡਾਵੇਗਾ। ਕਹਿਣ ਲੱਗੀ, ਐ ਕ੍ਰਿਸ਼ਨ ਬੌੜ, ਅਖੀਰ ਮੌਕੇ ਸੱਚੇ ਮਨ ਦੇ ਨਾਲ ਯਾਦ ਕੀਤਾ ਕ੍ਰਿਸ਼ਨ ਨੂੰ, ਕ੍ਰਿਸ਼ਨ ਹਾਜ਼ਰ ਹੋ ਗਿਆ। ਤੇ ਪਿਆਰਿਓ, ਢੇਰਾਂ ਦੇ ਢੇਰ ਸਾੜੀਆਂ ਦੇ ਲੱਗ ਗਏ ਉੱਥੇ, ਪਤਾ ਹੀ ਨਹੀਂ ਲੱਗਾ ਕਿਤਨੀ ਇੱਕ ਸਾੜੀ ਲੰਮੀ ਹੈ। ਸਾਰੀ ਦਿਹਾੜੀ ਖਿੱਚ ਕੇ ਚਲਾਉਂਦੇ ਰਹੇ, ਉੱਪਰੋਂ ਤੁਰੀ ਆਉਂਦੀ ਹੈ, ਥੱਲੇ ਲਾਹੀ ਜਾਂਦੇ ਆ। ਕਹਿਣ ਦਾ ਭਾਵ ਕਿ ਮੈਂ ਮੇਰੀ, ਜਿੰਨਾ ਚਿਰ ਮਨ ਦੇ ਵਿੱਚ ਮੈਂ ਆ ਪਿਆਰਿਓ, ਓਨਾ ਚਿਰ ਕੁਛ ਨਹੀਂ। ਜਦੋਂ ਮੈਂ ਮਰੀ, ਉਦੋਂ ਪਰਮੇਸ਼ਰ ਦੀ ਕਿਰਪਾ ਹੁੰਦੀ ਹੈ। ਬ੍ਰਹਮਾ ਵਿਸ਼ਨ ਮਹਾਦੇਵ ਤ੍ਰੈ ਗੁਣ ਰੋਗੀ ਵਿੱਚ ਹਉਮੈ ਕਾਰ ਕਮਾਈ। ਤੇ ਪਿਆਰਿਓ, ਬ੍ਰਹਮਾ ਵਰਗੇ, ਵਿਸ਼ਨੂੰ ਵਰਗੇ, ਮਹੇਸ਼ ਵਰਗੇ ਭਗਤੀ ਬੜੀ ਕੀਤੀ ਆ, ਰੱਬ ਦਾ ਨਾਮ ਸਿਮਰਨ ਬੜਾ ਲਿਆ ਹੈ, ਪਰ ਇੱਕ ਰੋਗ ਚਿੰਬੜ ਗਿਆ ਉਹਨਾਂ ਨੂੰ, ਹਉਮੈ ਦਾ ਰੋਗ। ਅੱਜ ਵੀ ਸਾਡੇ ਵਿੱਚ ਨੇ, ਅੱਜ ਵੀ ਮੁਕਤੀ ਨਹੀਂ ਹੋਈ ਉਹਨਾਂ ਦੀ। ਇਸੇ ਧਰਤੀ ਤੇ ਉਹ ਵੀ ਫਿਰਦੇ ਨੇ ਕਿ ਚੰਗੀ ਕੁੱਖ ਕੋਈ ਮਿਲ ਜਾਵੇ, ਦੁਬਾਰਾ ਜਨਮ ਲੈ ਕੇ ਅਸੀਂ ਆਪਣਾ ਇਸ ਮਨੁੱਖੇ ਜਾਮੇ ਦੇ ਵਿੱਚ ਆ ਕੇ ਨਿਵਾਰਨ ਕਰ ਜਾਈਏ। ਜਿਨ ਕੀਏ ਤਿਸੇ ਨ ਚੇਤੇ ਬਪੜੇ, ਹਰ ਗੁਰਮੁਖ ਸੋਝੀ ਪਾਈ। ਪਿਆਰਿਓ, ਜਿਹੜੇ ਗੁਰੂ ਦੇ ਵੱਲੇ ਮੁਖ ਹੈ, ਜਿਹੜੇ ਗੁਰੂ ਨਾਲ ਜੁੜਦੇ ਨੇ, ਉਹਨਾਂ ਨੂੰ ਹੀ ਸਮਝ ਪੈਂਦੀ ਹੈ ਕਿ ਸਤਿਗੁਰੂ ਦੀ ਭਗਤੀ ਕਿਵੇਂ ਕਰਨੀ ਹੈ। ਹਉਮੈ ਰੋਗ ਸਭ ਜਗਤ ਵਿਆਪਿਆ, ਸਾਰਾ ਸੰਸਾਰ ਹੀ ਪਿਆਰਿਓ ਹਉਮੈ ਦੇ ਰੋਗ ਵਿੱਚ ਜਕੜਿਆ ਪਿਆ। ਤਿਨ ਕੋ ਜਨਮ ਮਰਨ ਦੁੱਖ ਭਾਰੀ, ਤਾਂ ਹੀ ਤੇ ਜੰਮਣ ਮਰਨ ਦਾ ਗੇੜ ਪਿਆ ਖੜਾ ਹੈ। ਗੁਰ ਪ੍ਰਸਾਦੀ ਕੋ ਵਿਰਲਾ ਛੂਟੇ, ਤੇ ਜਨ ਕੋ ਹਉ ਬਲਿਹਾਰੀ। ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਆਂਹਦੇ ਨੇ, ਗੁਰੂ ਦੀ ਕਿਰਪਾ ਕਿਸੇ ਕਿਸੇ ਤੇ ਹੁੰਦੀ ਹੈ ਤੇ ਜਿਹੜਾ ਉਹਦੀ ਕਿਰਪਾ ਦੇ ਨਾਲ ਛੁੱਟ ਜਾਵੇ ਇਹਨਾਂ ਬੰਧਨਾਂ ਤੋਂ, ਅਸੀਂ ਉਹਦੇ ਤੋਂ ਬਲਿਹਾਰੀ ਜਾਂਦੇ ਹਾਂ। ਜਿਨ ਸਿਸ਼ਟ ਸਾਜੀ ਸੋਈ ਹਰਿ ਜਾਣੈ, ਤਾ ਕਾ ਰੂਪ ਅਪਾਰੋ। ਪਿਆਰਿਓ, ਜਿਸ ਨੇ ਇਹ ਸ੍ਰਿਸ਼ਟੀ ਦੀ ਸਾਜਨਾ ਕੀਤੀ ਹੈ, ਉਹ ਹੀ ਜਾਣਦਾ ਹੈ ਕਿ ਉਹਦਾ ਰੂਪ ਕਿੱਡਾ ਵੱਡਾ ਹੈ, ਉਹਦਾ ਆਕਾਰ ਕਿੱਡਾ ਵੱਡਾ ਹੈ, ਧਰਤੀ ਤੇ ਕਿਹੜਾ ਉਹਨੂੰ ਯਾਦ ਕਰਦਾ ਹੈ, ਕਿਹੜਾ ਉਹਨੂੰ ਯਾਦ ਨਹੀਂ ਕਰਦਾ, ਕਿਸ ਨੇ ਮੈਂ ਮਾਰੀ ਮਾਰ ਲਈ ਹੈ, ਕਿਸ ਦੀ ਮਰਨ ਵਾਲੀ ਹੈ। ਨਾਨਕ ਆਪੇ ਵੇਖ ਹਰਿ ਵਿਗਸੈ, ਗੁਰਮੁਖ ਬ੍ਰਹਮ ਵਿਚਾਰੋ। ਤੇ ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਕਹਿੰਦੇ ਨੇ, ਅਕਾਲ ਪੁਰਖ ਪਰਮਾਤਮਾ ਤੱਕ ਰਿਹਾ ਹੈ, ਵੇਖ ਰਿਹਾ ਹੈ ਔਰ ਵੇਖ ਕੇ ਹੈਰਾਨਮਈ ਕੌਤਕ ਸੰਗਤਾਂ ਦੇ, ਤੇ ਉਹ ਉੱਪਰੋਂ ਵਿਚਾਰ ਵੀ ਕਰੀ ਜਾ ਰਿਹਾ ਹੈ ਕਿ ਕਿਹੜਾ ਗੁਰਮੁਖ ਹੈ, ਕਿਹੜਾ ਬ੍ਰਹਮ ਦੀ ਵਿਚਾਰ ਕਰਦਾ ਹੈ, ਕਿਹੜਾ ਸਤਿਗੁਰੂ ਦੇ ਨਾਲ ਜੁੜਦਾ ਹੈ। ਸੋ ਜਿਹੜਾ ਜੁੜਦਾ ਹੈ ਪਿਆਰਿਓ, ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਕਹਿੰਦੇ ਨੇ ਚੌਥੇ ਪਾਤਸ਼ਾਹ ਕਿ ਅਸੀਂ ਵੀ ਉਹਦੇ ਤੋਂ ਬਲਿਹਾਰੀ ਜਾਂਦੇ ਹਾਂ। ਸੋ ਪਿਆਰਿਓ, ਅਸੀਂ ਵੀ ਆਪਣੇ ਇਸ ਜਨਮ ਦੇ ਵਿੱਚ ਬੰਧਨ ਕੱਟ ਕੇ ਸਤਿਗੁਰੂ ਦੇ ਦਰ ਤੇ ਜਾਣਾ ਹੈ ਤਾਂ ਕਿ ਸਾਡੇ ਤੇ ਵੀ ਪਰਮੇਸ਼ਰ ਦੀ ਕਿਰਪਾ ਹੋ ਸਕੇ, ਅਸੀਂ ਪਰਮੇਸ਼ਰ ਦੀ ਕਿਰਪਾ ਦੇ ਆਨੰਦ ਮਾਣ ਸਕੀਏ, ਸਾਡਾ ਜੰਮਣ ਮਰਨ ਦਾ ਗੇੜ ਕੱਟਿਆ ਜਾਵੇ, ਸਾਨੂੰ ਜੂਨਾਂ ਦੇ ਵਿੱਚ ਨਾ ਪਾਉਣਾ ਪਵੇ। ਸੋ ਇਹ ਸੀ ਪਿਆਰਿਓ ਅੱਜ ਦਾ ਹੁਕਮ। ਧੰਨਤਾ ਦੇ ਯੋਗ ਹੋ, ਆਪਣਾ ਕੀਮਤੀ ਸਮਾਂ ਗੁਰੂ ਦਰ ਤੇ ਲਗਾਉਂਦੇ ਹੋ। ਸਤਿਗੁਰੂ ਸੱਚੇ ਪਾਤਸ਼ਾਹ ਸਮੂਹ ਸੰਗਤਾਂ ਦੀ ਦਰ ਹਾਜ਼ਰੀ ਪ੍ਰਵਾਨ ਕਰੇ। ਦਰੋਂ ਘਰੋਂ ਨਾਮਦਾਨ, ਸਿੱਖੀ ਜੀਵਨ, ਚੜ੍ਹਦੀਆਂ ਕਲਾਂ, ਦੇਹੀ ਅਰੋਗਤਾ, ਤੰਦਰੁਸਤੀਆਂ, ਹਰ ਮੈਦਾਨ ਫਤਿਹ ਬਖਸ਼ਿਸ਼ ਕਰੇ। ਹੋਈਆਂ ਭੁੱਲਾਂ ਨੂੰ ਨਾ ਚਿਤਾਰਿਓ, ਗੱਜ ਕੇ ਫਤਿਹ ਗਜਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।